ਕੋਈ ਵੀ ਠੇਸ ਪਹੁੰਚੀ ਹੈ, ਜਦ ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਗਈ ਆ, ਉਸ ਵੇਲੇ ਜਦੋਂ ਵੀ ਪੰਜਾਬ ਬੰਦ ਦੀ ਕਾਲ ਹੋਈ ਹੈ, ਪੰਜਾਬ ਬੰਦ ਦੇ ਵਿੱਚ ਕਾਲ ਦੇ ਵਿੱਚ ਫਿਰੋਜ਼ਪੁਰ ਹਮੇਸ਼ਾ ਨੰਬਰ ਇੱਕ ਤੇ ਰਿਹਾ। ਔਰ ਅੱਜ ਵੀ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਫਿਰੋਜ਼ਪੁਰ ਹੈ, ਪੂਰਾ ਮੁਕੰਮਲ ਬੰਦ ਹੈ। ਇਸ ਦੇ ਵਿੱਚ ਚਾਹੇ ਉਹ ਬੱਸ ਹੈ, ਚਾਹੇ ਸਕੂਲ ਹੈ, ਚਾਹੇ ਕਾਲਜ ਹੈ, ਚਾਹੇ ਯੂਨੀਵਰਸਿਟੀਆਂ ਨੇ, ਟੋਟਲੀ ਬੰਦ ਹੈ ਔਰ ਨਾ ਹੀ ਕੋਈ ਖੁੱਲੇਗਾ। ਔਰ ਇਹ ਜਿਹੜਾ ਅੱਜ ਦਾ ਬੰਦ ਦਾ ਆ, ਇਹ ਜਿਹੜਾ ਇੱਕੋ ਮੂਰਖ ਇਨਸਾਨ ਦੇ ਦੁਆਰਾ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ, ਕਿਸੇ ਦੀ ਸ਼ਹਿਜ ਸਾਜ਼ਿਸ਼ ਦੇ ਵਿੱਚ ਆ ਕੇ ਉਹਨੇ ਬਾਬਾ ਸਾਹਿਬ ਦੀ ਮੂਰਤੀ ਨੂੰ ਖੰਡਿਤ ਕੀਤਾ ਆ। ਉਸ ਮੂਰਤੀ ਖੰਡਿਤ ਦੇ ਵਿਰੋਧ ਨੂੰ ਲੈ ਕੇ ਅਸੀਂ ਅੱਜ ਸਾਰਾ ਵਾਲਮੀਕੀ ਸਮਾਜ ਸੜਕਾਂ ਦੇ ਉੱਤੇ ਹੈ।
ਜਿਹੜਾ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਜਿਹੜਾ ਕਰ ਰਹੇ ਹੋ ਤੁਸੀਂ, ਇਹਦੇ ਵਿੱਚ ਕੀ ਰੈਲੀ ਕੱਢੋਗੇ ਜਾਂ ਕਿਤੇ ਧਰਨਾ ਲਾਓਗੇ, ਕੀ ਹੋਏਗਾ?
ਇਸ ਰੋਸ ਪ੍ਰਦਰਸ਼ਨ ਦੇ ਵਿੱਚ ਅਸੀਂ ਜਿੰਨਾ ਵੀ ਫਿਰੋਜ਼ਪੁਰ ਕੈਂਟ ਆ, ਫਿਰੋਜ਼ਪੁਰ ਸਿਟੀ ਆ, ਇਹਨਾਂ ਦੇ ਵਿੱਚ ਇੱਕ ਰੈਲੀ ਦੇ ਰੂਪ 'ਚ ਵੀ ਲਾ ਲਓ ਜਾਂ ਇਸ ਨੂੰ ਜਿੱਥੇ ਜਿੱਥੇ ਤੱਕ ਅਸੀਂ ਮੈਸੇਜ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਕਿ ਸਾਡਾ ਜਿਹੜਾ ਇਕੱਠ ਆ, ਸਾਡੀ ਜਿਹੜੀ ਏਕਤਾ ਆ, ਉਹ ਲੋਕਾਂ ਨੂੰ ਨਜ਼ਰ ਆਵੇ। ਇਸ ਕਰਕੇ ਅਸੀਂ ਬਾਜ਼ਾਰਾਂ 'ਚ ਹੁੰਦੇ ਹੋਏ ਇਹ ਲਾਸਟ ਦੇ ਵਿੱਚ ਵਾਲਮੀਕੀ ਚੌਂਕ ਤੇ ਪਹੁੰਚਾਂਗੇ।
ਜਿਹੜਾ ਇਸ ਤਰ੍ਹਾਂ ਦੀ ਹੜਤਾਲ ਕਰਨਾ, ਸਰਕਾਰ ਨੂੰ ਕੀ ਮੈਸੇਜ ਦੇ ਰਹੇ?
ਸਰਕਾਰ ਨੂੰ ਤਾਂ ਅਸੀਂ ਇੱਕ ਬੇਨਤੀ ਇਹ ਕਰਨਾ ਚਾਹੁੰਦੇ ਹਾਂ, ਚਾਹੇ ਉਹ ਸੈਂਟਰ ਗਵਰਨਮੈਂਟ ਆ, ਚਾਹੇ ਪੰਜਾਬ ਗਵਰਨਮੈਂਟ ਆ, ਉਸ ਵਿਅਕਤੀ ਨੂੰ ਹੀ ਨਹੀਂ ਇਕੱਲੇ ਨੂੰ ਜਦੋਂ।